Hello students, welcome back to my channel. I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਦੀ ਮੇਰੀ ਵੀਡੀਓ B.Ed second ਸੈਮ ਦੇ ਸਟੂਡੈਂਟਸ ਲਈ। ਪੇਪਰ ਕਰ ਰਹੇ ਸੀ Sociological Bases of education ਔਰ Unit-4 ਕਰਾਂਗੇ। ਇਸ ਤੋਂ ਪਹਿਲਾਂ ਮੈਂ Unit-4 ਤੱਕ ਜਿਹੜੇ ਸਾਰੀਆਂ ਵੀਡੀਓਜ਼ ਅਪਲੋਡ ਕਰ ਦਿੱਤੀਆਂ ਆ। ਨਾਲ ਦੇ ਨਾਲ ਫੁੱਲ ਸਿਲੇਬਸ ਨੋਟਸ PDF ਵੀ ਅਵੇਲੇਬਲ ਕਰਵਾ ਦਿੱਤਾ ਹੈ। ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਆ, ਜਿੱਥੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ। ਔਰ ਫੋਰਥ ਯੂਨਿਟ ਦਾ ਸੈਕਿੰਡ ਕੁਐਸਚਨ ਕਰਾਂਗੇ ਹੁਣ ਅਸੀਂ। Education for national and emotional integration, ਰਾਸ਼ਟਰੀ ਅਤੇ ਭਾਵਨਾਤਮਕ ਏਕੀਕਰਨ ਦੇ ਲਈ ਸਿੱਖਿਆ। ਠੀਕ ਹੈ, ਸੋ ਦੇਸ਼ ਦੀ ਸੁਰੱਖਿਆ ਤੇ ਵਿਕਾਸ ਦੇ ਲਈ ਰਾਸ਼ਟਰੀ ਏਕਤਾ ਜ਼ਰੂਰੀ ਹੈ। ਠੀਕ ਹੈ, ਕਿਸੇ ਵੀ ਦੇਸ਼ ਨੇ ਜਿਹੜਾ ਤਰੱਕੀ ਕਰਨੀ ਆ ਜਾਂ ਸੁਰੱਖਿਆ ਦੇ ਲਈ ਜਿਹੜੀ ਰਾਸ਼ਟਰੀ ਏਕਤਾ ਜ਼ਰੂਰੀ ਹੈ ਕਿ ਲੋਕਾਂ ਦਾ, ਰਾਸ਼ਟਰ ਦਾ ਇੱਕ ਹੋਣਾ, ਹੈ ਨਾ, ਜਿਸ ਰਾਸ਼ਟਰ ਜਾਂ ਦੇਸ਼ ਦੇ ਵਿੱਚ ਜਿਹੜੇ ਲੋਕ ਸਮੂਹ ਜਿਹੜੇ ਰਹਿ ਰਹੇ ਆ, ਉਹਨਾਂ ਦਾ ਇੱਕ ਹੋਣਾ, ਉਹਨੂੰ ਰਾਸ਼ਟਰੀ ਏਕਤਾ ਕਹਿੰਦੇ ਆ। ਰਾਸ਼ਟਰੀ ਏਕਤਾ ਭਾਵ ਕਿਸੇ ਰਾਸ਼ਟਰ ਜਾਂ ਰਾਸ਼ਟਰ ਦੇ ਲੋਕਾਂ ਦਾ ਇਕਜੁੱਟ ਹੋ ਕੇ ਰਹਿਣ ਤੋਂ ਹੈ। ਇਹ ਇੱਕ ਦੇਸ਼ ਦੇ ਲੋਕਾਂ ਦੇ ਵਿੱਚ ਸਾਂਝੀ ਪਛਾਣ ਬਾਰੇ ਜਾਗਰੂਕਤਾ ਪੈਦਾ ਕਰਦੀ ਹੈ। ਠੀਕ ਹੈ, ਸਾਂਝੀ ਪਛਾਣ ਮਤਲਬ ਸਾਰੇ ਆਪਣੇ ਆਪ ਨੂੰ ਜਿਵੇਂ ਅਸੀਂ ਕਹਿੰਦੇ ਕਿ ਅਸੀਂ ਸਾਰੇ ਇੰਡੀਅਨ ਆ ਜਾਂ ਅਸੀਂ ਸਾਰੇ ਪੰਜਾਬੀ ਆ, ਸੋ ਉੱਥੇ ਇੱਕ ਮੁੱਠ ਹੋ ਕੇ ਆਪਣੇ ਦੇਸ਼ ਦੀਆਂ ਸਮੱਸਿਆਵਾਂ ਦੇ ਨਾਲ ਲੜਨਾ ਜਾਂ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਉਣ ਦੇ ਲਈ ਸਾਨੂੰ ਇੱਕ ਮੁੱਠ ਜਿਹੜਾ ਹੋਣਾ ਚਾਹੀਦਾ ਆ। ਇਹ ਭਿੰਨਤਾ ਦੇ ਵਿੱਚ ਏਕਤਾ ਹੈ। ਸਮਾਜਿਕ, ਸੱਭਿਆਚਾਰਿਕ, ਧਾਰਮਿਕ, ਭਾਸ਼ਾਈ, ਭੂਗੋਲਿਕ ਭਿੰਨਤਾਵਾਂ ਵਾਲੇ ਕਿਸੇ ਵੀ ਰਾਸ਼ਟਰ ਦੇ ਲਈ ਰਾਸ਼ਟਰੀ ਏਕਤਾ ਜ਼ਰੂਰੀ ਹੈ। ਠੀਕ ਹੈ, ਸੋ ਰਾਸ਼ਟਰਾਂ ਦੇ ਵਿੱਚ ਜਿਵੇਂ ਕਿ ਕਾਫੀ ਭਿੰਨਤਾਵਾਂ ਪਾਈਆਂ ਜਾਂਦੀਆਂ, ਜਿਵੇਂ ਭਾਰਤ ਵਿਭਿੰਨਤਾਵਾਂ ਭਰਿਆ ਦੇਸ਼ ਆ, ਇਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਭਿੰਨਤਾਵਾਂ ਪਾਈਆਂ ਜਾਂਦੀਆਂ ਆ, ਹੈ ਨਾ। ਅਤੇ ਇਹਨਾਂ ਰਾਸ਼ਟਰਾਂ ਦੇ ਵਿੱਚ ਏਕਤਾ ਦੀ ਜਿਹੜੀ ਬਹੁਤ ਜ਼ਰੂਰਤ ਹੁੰਦੀ ਆ। ਅਗਰ ਏਕਤਾ ਨਹੀਂ ਹੋਊਗੀ ਤਾਂ ਲੋਕ ਆਪਸ ਦੇ ਵਿੱਚ ਜਿਹੜਾ ਆ ਉਲਝ ਸਕਦੇ ਆ, ਝਗੜ ਸਕਦੇ ਆ, ਜਿਹਦੇ ਨਾਲ ਜਿਹੜਾ ਰਾਸ਼ਟਰੀ ਪੱਧਰ ਦੇ ਉੱਤੇ ਜਿਹੜਾ ਦੇਸ਼ ਦਾ ਵਿਕਾਸ ਆ ਰੁਕ ਸਕਦਾ ਆ। ਭਾਰਤ ਵਰਗੇ ਭਿੰਨਤਾਵਾਂ ਭਰੇ ਦੇਸ਼ ਦੇ ਲਈ ਇਹ ਹੋਰ ਵੀ ਜ਼ਰੂਰੀ ਹੈ। ਭਾਰਤ ਦੇਸ਼ ਬਹੁਤ ਵੱਡਾ ਹੈ। ਦੁਨੀਆ ਵਿੱਚ ਆਬਾਦੀ ਦੇ ਵਜੋਂ ਅਸੀਂ ਦੂਸਰੇ ਨੰਬਰ 'ਤੇ ਆਉਂਦੇ ਹਾਂ। ਭਾਰਤ ਦੇ ਵਿੱਚ ਕਈ ਧਰਮ ਹਨ, 1000 ਤੋਂ ਵੱਧ ਭਾਸ਼ਾਵਾਂ ਹਨ। ਠੀਕ ਹੈ, ਭਾਰਤ ਦੇ ਵਿੱਚ ਕਹਿੰਦੇ ਕਿ 1000 ਤੋਂ ਵੱਧ ਭਾਸ਼ਾਵਾਂ ਆ। ਖਾਣ ਪੀਣ, ਰਹਿਣ ਸਹਿਣ, ਪਹਿਰਾਵੇ, ਰੀਤੀ ਰਿਵਾਜ ਆਦਿ ਦੇ ਵਿੱਚ ਬਹੁਤ ਭਿੰਨਤਾਵਾਂ ਹਨ, ਪਰ ਇਹਨਾਂ ਭਿੰਨਤਾਵਾਂ ਦੇ ਬਾਵਜੂਦ ਵੀ ਭਾਰਤ ਇੱਕ ਸਿਆਸੀ ਇਕਾਈ ਹੈ। ਸਾਨੂੰ ਇੱਕ ਦੂਜੇ ਦੇ ਨਾਲ ਸ਼ਾਂਤੀ ਅਤੇ ਸਹਿਯੋਗ ਕਰਨਾ ਚਾਹੀਦਾ ਹੈ। ਇਹ ਤਾਂ ਹੀ ਸੰਭਵ ਜਦੋਂ ਰਾਸ਼ਟਰੀ ਏਕਤਾ ਦੀ ਸਹੀ ਭਾਵਨਾ ਨੂੰ ਸਮਝਿਆ ਜਾਵੇ। ਠੀਕ ਹੈ, ਤਾਂ ਰਾਸ਼ਟਰੀ ਏਕਤਾ ਦੀ ਸਹੀ ਭਾਵਨਾ ਨੂੰ ਸਕੂਲਾਂ ਦੇ ਰਾਹੀਂ ਹੀ ਵਿਦਿਆਰਥੀਆਂ ਨੂੰ ਜਿਹੜਾ ਆ ਸਮਝਾਇਆ ਜਾ ਸਕਦਾ ਹੈ। ਸ਼ੁਰੂ ਤੋਂ ਹੀ ਉਹਨਾਂ ਨੂੰ ਜਿਹੜਾ ਪੱਕਾ ਕੀਤਾ ਜਾ ਸਕਦਾ ਰਾਸ਼ਟਰੀ ਏਕਤਾ ਦੇ ਜਿਹੜਾ ਨਿਯਮਾਂ ਬਾਰੇ। ਸੋ ਫਿਰ ਹੀ ਜਿਹੜਾ ਆ ਅੱਗੇ ਜਾ ਕੇ ਉਹ ਜਿਹੜਾ ਰਾਸ਼ਟਰੀ ਏਕਤਾ ਜਿਹੜੀ ਆ ਕਾਇਮ ਰੱਖ ਸਕਣਗੇ। ਰਾਸ਼ਟਰੀ ਏਕਤਾ ਦਾ ਅਰਥ ਅਤੇ ਪਰਿਭਾਸ਼ਾ, Meaning and definitions of national integration. ਰਾਸ਼ਟਰੀ ਏਕਤਾ ਦਾ ਅਰਥ ਹੈ ਰਾਸ਼ਟਰੀ ਜੀਵਨ ਦੇ ਸਾਰੇ ਪੱਖਾਂ ਨੂੰ ਛੂਹਣਾ।
ਇਹ ਵੱਖ-ਵੱਖ ਧਰਮਾਂ, ਜਾਤਾਂ, ਸਮੂਹਾਂ ਦੇ ਵਿੱਚ ਭਾਵਨਾਤਮਕ ਏਕਤਾ ਤੇ ਕਦਰਾਂ ਕੀਮਤਾਂ ਵਿੱਚ ਏਕੀਕਰਨ ਪੈਦਾ ਕਰਦਾ ਹੈ। ਰਾਸ਼ਟਰੀ ਏਕਤਾ ਤੋਂ ਕੀ ਭਾਵ ਹੈ? ਰਾਸ਼ਟਰੀ ਏਕਤਾ ਕੀ ਹੁੰਦੀ ਹੈ? ਕਿ ਨਾਗਰਿਕਾਂ ਦੇ ਮਨ ਵਿੱਚ ਭਾਈਚਾਰਾ, ਵੀ ਸਾਰੇ ਮਿਲ ਕੇ ਰਹਿੰਦੇ ਆ। ਇੱਕ ਸੁਰਤਾ ਦੀ ਭਾਵਨਾ, ਵੀ ਇੱਕ ਸੁਰ ਦੇ ਵਿੱਚ ਰਹਿਣਾ, ਜੇ ਜੋ ਚੀਜ਼ ਜਾਂ ਇੱਕ ਫੈਸਲੇ ਦੇ ਉੱਤੇ ਜਿਹੜਾ ਅਸੀਂ ਕਹੀਏ ਕਿ ਸਾਰਿਆਂ ਦੀ ਸਹਿਮਤੀ। ਏਕਤਾ ਦੀ ਭਾਵਨਾ ਕਿ ਹਮੇਸ਼ਾ ਮਿਲ ਕੇ ਰਹਿਣਾ। ਦੇਸ਼ ਪ੍ਰਤੀ ਵਫਾਦਾਰੀ ਦੀ ਭਾਵਨਾ ਕਿ ਆਪਣੇ ਦੇਸ਼ ਦੇ ਪ੍ਰਤੀ ਅਸੀਂ ਜਿਹੜਾ ਆ ਲਾਇਲ ਰਹਿਣਾ ਆ, ਹਮੇਸ਼ਾ ਦੇਸ਼ ਦੇ ਜਿਹੜਾ ਆ ਹਿੱਤ ਦੇ ਵਿੱਚ ਕੰਮ ਕਰਨੇ ਆ। ਦੇਸ਼ ਭਗਤੀ, ਦੂਜਿਆਂ ਦੇ ਨਾਲ ਜਿਹੜਾ ਆ ਪਿਆਰ ਅਤੇ ਸਹਿਣਸ਼ੀਲਤਾ, ਠੀਕ ਹੈ। ਸੋ ਇਹੀ ਜਿਹੜਾ ਆ ਰਾਸ਼ਟਰੀ ਏਕਤਾ ਹੁੰਦੀ ਆ। ਪਰਿਭਾਸ਼ਾ ਕਰ ਲੈਂਦੇ ਆ। ਸੋ ਅਕੋਰਡਿੰਗ ਟੂ ਡੋਰਥੀ, ਕੌਮੀ ਏਕਤਾ ਅਜਿਹੀ ਭਾਵਨਾ ਜੋ ਦੇਸ਼ ਦੇ ਨਾਗਰਿਕਾਂ ਨੂੰ ਜੋੜਦੀ ਹੈ। ਅਕੋਰਡਿੰਗ ਟੂ ਕਬੀਰ, ਰਾਸ਼ਟਰਵਾਦ ਉਹ ਜੋ ਦੇਸ਼ ਪ੍ਰਤੀ ਸਾਡੀ ਭਾਵਨਾ ਤੇ ਨਿਰਭਰ ਕਰਦਾ ਹੈ। ਰਾਸ਼ਟਰਵਾਦ ਕੀ ਹੈ? ਜੋ ਦੇਸ਼ ਪ੍ਰਤੀ ਜਿਹੜੀ ਸਾਡੀ ਭਾਵਨਾ ਉੱਤੇ ਨਿਰਭਰ ਕਰਦੀ ਹੈ, ਹਨਾ। ਹੁਣ ਅਸੀਂ ਕਰਾਂਗੇ narrow meaning of national integration. ਇਹਦਾ ਇੱਕ ਨੈਰੋ ਮੀਨਿੰਗ ਆ, ਇੱਕ ਬ੍ਰੌਡ ਆ, ਠੀਕ ਹੈ। ਨੈਰੋ ਮੀਨਿੰਗ ਦੇਖਦੇ ਆ। ਮੇਰਾ ਦੇਸ਼ ਸਹੀ ਜਾਂ ਗਲਤ, ਇਹ ਕੌਮੀ ਏਕਤਾ ਦਾ ਸੰਕੁਚਿਤ ਅਰਥ ਹੈ, ਠੀਕ ਹੈ। ਸੋ ਇਹ ਜਿਹੜਾ ਨੈਰੋ ਮੀਨਿੰਗ ਆ ਕਿ ਮੇਰਾ ਦੇਸ਼ ਸਹੀ ਆ ਜਾਂ ਗਲਤ ਆ, ਇਹ ਜਿਹੜਾ ਰਾਸ਼ਟਰੀ ਏਕਤਾ ਦੇ ਲਈ ਕੀ ਆ, ਇਹਦਾ ਸੰਕੁਚਿਤ ਅਰਥ ਆ। ਰਾਸ਼ਟਰ ਸਿਰਫ ਕੌਮੀ ਰੁਚੀਆਂ ਦਾ ਸਵਾਗਤ ਕਰਦਾ ਹੈ, ਠੀਕ ਹੈ। ਰਾਸ਼ਟਰਵਾਦ ਕੀ ਹੈ? ਕੌਮੀ ਰੁਚੀਆਂ ਦਾ ਸਵਾਗਤ ਕਰਦਾ ਹੈ, ਉਸ ਨੂੰ ਦੂਜਿਆਂ ਦੇ ਹਿੱਤਾਂ ਦੀ ਕੋਈ ਪਰਵਾਹ ਨਹੀਂ, ਠੀਕ ਹੈ। ਸੋ ਆਪਾਂ ਇਹਦਾ ਜਿਹੜਾ ਆ broad meaning of national integration ਦੇਖਦੇ ਹਾਂ, ਠੀਕ ਹੈ। ਸ਼ਾਰਟ ਦੇ ਵਿੱਚ ਪੁੱਛਿਆ ਜਾ ਸਕਦਾ ਨੈਰੋ ਮੀਨਿੰਗ ਕੀ ਆ ਔਰ ਬ੍ਰੌਡ ਕੀ ਆ। ਬ੍ਰੌਡ ਮੀਨਿੰਗ ਕੀ ਆ ਕਿ ਸੱਚੇ ਰਾਸ਼ਟਰਵਾਦ ਦਾ ਅਰਥ ਆਪਣੇ ਦੇਸ਼ ਨਾਲ ਪਿਆਰ ਹੈ, ਪਰ ਦੂਜਿਆਂ ਦੇ ਲਈ ਨਫ਼ਰਤ ਅਤੇ ਗੁੱਸੇ ਦੀ ਭਾਵਨਾ ਤੋਂ ਬਿਨਾਂ, ਠੀਕ ਹੈ। ਦੇਸ਼ ਲਈ ਪਿਆਰ ਆ, ਪਰ ਦੂਜਿਆਂ ਦੇ ਲਈ ਨਫ਼ਰਤ ਤੇ ਗੁੱਸੇ ਦੀ ਭਾਵਨਾ ਤੋਂ ਬਿਨਾਂ। ਇਹ ਦੂਜਿਆਂ ਦੇ ਲਈ ਨਫ਼ਰਤ ਭਰੇ ਰਵੱਈਏ ਦੀ ਭਾਵਨਾ ਨੂੰ ਨਹੀਂ ਭੜਕਾਉਂਦਾ। ਇੱਕ ਸੱਚਾ ਰਾਸ਼ਟਰਵਾਦੀ ਲੋਕਾਂ ਦੀ ਭਲਾਈ, ਆਨੰਦ ਅਤੇ ਸ਼ਾਂਤੀ ਦੇ ਲਈ ਪ੍ਰਾਰਥਨਾ ਕਰਦਾ ਹੈ। ਇੱਕ ਸੱਚਾ ਰਾਸ਼ਟਰਵਾਦੀ ਕੀ ਕਰਦਾ ਆ? ਲੋਕਾਂ ਦੀ ਭਲਾਈ, ਆਨੰਦ ਅਤੇ ਸ਼ਾਂਤੀ ਦੇ ਲਈ ਪ੍ਰਾਰਥਨਾ ਕਰਦਾ ਹੈ, ਠੀਕ ਹੈ। ਸੋ ਇਹ ਜਿਹੜਾ ਆ ਰਾਸ਼ਟਰੀ ਏਕਤਾ ਦਾ, ਨੈਸ਼ਨਲ ਇੰਟੀਗ੍ਰੇਸ਼ਨ ਦਾ ਜਿਹੜਾ ਬ੍ਰੌਡ ਮੀਨਿੰਗ ਆ, ਉੱਪਰ ਵਾਲਾ ਨੈਰੋ ਸੀਗਾ ਜਿੱਥੇ ਉਹ ਜਿਹੜਾ ਦੂਜਿਆਂ ਦੀ ਪਰਵਾਹ ਨਹੀਂ ਕਰਦੇ। ਹੁਣ ਸੋ ਰਾਸ਼ਟਰੀ ਏਕਤਾ ਦੇ ਨਿਯਮ, ਠੀਕ ਹੈ। ਸੋ ਡਿਮੈਂਸ਼ਨਸ ਜਿਹੜੀਆਂ ਆ, ਸਮਾਜਿਕ ਏਕੀਕਰਨ, ਠੀਕ ਹੈ। ਸਮਾਜਿਕ ਏਕੀਕਰਨ ਕਿ ਜਿਹੜਾ ਸਮਾਜ ਦੇ ਵਿੱਚ ਜਿਹੜਾ ਏਕੀਕਰਨ ਜਿਹੜਾ ਨਾ ਹੋਣਾ ਚਾਹੀਦਾ ਹੈ, ਠੀਕ ਹੈ।
ਜਿਹਦੇ ਵਿੱਚ ਸਮਾਜ ਦੇ ਲਈ ਸਹਿਣਸ਼ੀਲਤਾ, ਸਮਾਜਿਕ ਸਹਿਣਸ਼ੀਲਤਾ, ਸਮਾਜਿਕ ਕਾਨੂੰਨ ਦੀ ਜਿਹੜਾ ਦੇ ਵਿੱਚ ਜਿਹੜਾ ਏਕੀਕਰਨ ਆ, ਠੀਕ ਹੈ। ਉਸ ਤੋਂ ਬਾਅਦ ਭਾਸ਼ਾਈ ਏਕੀਕਰਨ। ਭਾਸ਼ਾਈ ਏਕੀਕਰਨ ਕਿ ਵੱਖ-ਵੱਖ ਭਾਸ਼ਾਵਾਂ ਜਾਂ ਭਿੰਨ-ਭਿੰਨ ਭਾਸ਼ਾਵਾਂ ਦਾ ਅਧਿਐਨ ਕਰਨਾ, ਇੱਕ ਦੂਜੇ ਦੇ ਲਾਭਾਂ ਦੇ ਲਈ ਭਾਸ਼ਾਵਾਂ ਵਿਚਕਾਰ ਆਪਸੀ ਗੱਲਬਾਤ ਕਰਨਾ, ਠੀਕ ਹੈ। ਆਰਥਿਕ ਏਕਤਾ ਕਿ ਆਰਥਿਕ ਅਸਮਾਨਤਾਵਾਂ, ਜਿਹੜੀਆਂ ਅਸਮਾਨਤਾਵਾਂ ਹੈ ਉਹਨਾਂ ਦੇ ਵਿੱਚ ਕਮੀ ਤੇ ਲੋਕਾਂ ਦੇ ਜੀਵਨ ਪੱਧਰ ਵਿੱਚ ਸੁਧਾਰ। ਭਾਵਨਾਤਮਿਕ ਏਕਤਾ ਕਿਸ ਤੋਂ ਭਾਵ ਹੈ? ਦਿਮਾਗ ਅਤੇ ਦਿਲ ਅਤੇ ਦਿਮਾਗ ਦੀ ਏਕਤਾ, ਠੀਕ ਹੈ। ਏਕੀਕਰਨ, ਭਾਈਚਾਰੇ ਦੀ ਭਾਵਨਾ, ਸਹਿਯੋਗ, ਪ੍ਰੇਮ ਦੀ ਜਿਹੜੀਆਂ ਭਾਵਨਾਤਮਕ, ਠੀਕ ਹੈ, ਹਮਦਰਦੀ ਦੂਜਿਆਂ ਪ੍ਰਤੀ, ਪ੍ਰੇਮ ਦੀ ਭਾਵਨਾ, ਸਹਿਣਸ਼ੀਲਤਾ, ਇਹ ਸਾਰਾ ਕੁਝ, ਠੀਕ ਹੈ। ਉਸ ਤੋਂ ਬਾਅਦ ਸੱਭਿਆਚਾਰਕ ਏਕਤਾ, ਭਵਿੱਖ ਦੀ ਪੀੜ੍ਹੀ ਦੇ ਲਈ ਮਹਾਨ ਸੱਭਿਆਚਾਰ ਨੂੰ ਜਿਹੜਾ ਆ ਅੱਗੇ ਅਗਲੀ ਪੀੜ੍ਹੀ ਨੂੰ ਦੇਣਾ, ਚੰਗੀਆਂ ਵਿਸ਼ੇਸ਼ਤਾਵਾਂ ਨੂੰ ਜਿਹੜਾ ਆ ਅਪਣਾਉਣਾ, ਆਦਰ ਕਰਨਾ, ਠੀਕ ਹੈ। ਸੋ ਇਹ ਕੀ ਆ? ਇਹ ਨਿਯਮ ਆ, ਰਾਸ਼ਟਰੀ ਏਕਤਾ ਦੇ ਨਿਯਮ ਆ। ਸਮਾਜਿਕ ਏਕੀਕਰਨ ਹੋਣਾ ਚਾਹੀਦਾ, ਭਾਸ਼ਾ ਏਕੀਕਰਨ ਕਰਨਾ ਹੈ, ਆਰਥਿਕ ਏਕੀਕਰਨ ਅਤੇ ਭਾਵਨਾਤਮਿਕ ਸੱਭਿਆਚਾਰਕ, ਠੀਕ ਹੈ, ਸੱਭਿਆਚਾਰਕ ਏਕਤਾ, ਠੀਕ ਹੈ। ਸੋ ਇਹ ਸੀਗੇ ਏਕਤਾ ਦੇ ਨਿਯਮ। ਭਾਵਨਾਤਮਿਕ ਏਕਤਾ ਅਤੇ ਕੌਮੀ ਏਕਤਾ, ਠੀਕ ਹੈ, ਜਾਂ ਰਾਸ਼ਟਰੀ ਏਕਤਾ ਤੁਸੀਂ ਇੱਥੇ ਕਹਿ ਸਕਦੇ ਹੋ, ਕੌਮੀ ਦੀ ਜਗ੍ਹਾ ਰਾਸ਼ਟਰੀ ਵਰਤ ਸਕਦੇ ਹੋ। ਭਾਵਨਾਤਮਿਕ ਏਕਤਾ ਇੱਕ ਜ਼ਰੂਰੀ ਅਵਸਥਾ ਹੈ ਅਤੇ ਕੌਮੀ ਏਕਤਾ ਦਾ ਆਧਾਰ ਹੈ, ਠੀਕ ਹੈ। ਜਿਹੜੀ ਭਾਵਨਾਤਮਕ ਏਕਤਾ ਆ, ਜਿਹੜੀ ਅੰਦਰੋਂ ਵਿਅਕਤੀ ਦਾ ਪਿਆਰ, ਹਮਦਰਦੀ ਆ, ਉਹੀ ਰਾਸ਼ਟਰੀ ਏਕਤਾ ਦਾ ਆਧਾਰ ਆ, ਠੀਕ ਹੈ। ਜੇ ਕਿਸੇ ਦੇ ਵਿੱਚ ਜਿਹੜਾ ਆ ਅੰਦਰੋਂ ਜਿਹੜਾ ਦੇਸ਼ ਦੇ ਲਈ ਪਿਆਰ ਜਾਂ ਦੂਜਿਆਂ ਦੇ ਲਈ ਪਿਆਰ ਸਤਿਕਾਰ ਨਹੀਂ ਹੋਊਗਾ, ਤੇ ਉਹ ਰਾਸ਼ਟਰੀ ਏਕਤਾ ਉੱਥੇ ਕਾਇਮ ਨਹੀਂ ਹੋ ਸਕਦੀ। ਤਾਂ ਇਹ ਜਿਹੜਾ ਰਾਸ਼ਟਰੀ ਏਕਤਾ ਦਾ ਜਿਹੜਾ ਆਧਾਰ ਕੀ ਆ? ਭਾਵਨਾਤਮਕ ਏਕਤਾ। ਇਹ ਦੋਵਾਂ ਦਾ ਆਪਸ ਵਿੱਚ ਗੂੜ੍ਹਾ ਸੰਬੰਧ ਹੈ। ਭਾਵਨਾਤਮਿਕ ਏਕੀਕਰਨ ਤੋਂ ਬਿਨਾਂ ਸੰਪੂਰਨ ਰਾਸ਼ਟਰੀ ਏਕਤਾ ਨਹੀਂ ਹੋ ਸਕਦੀ, ਠੀਕ ਹੈ। ਸੋ ਜਦ ਤੱਕ ਲੋਕੀ ਭਾਵਨਾਤਮਿਕ ਤੌਰ ਦੇ ਉੱਤੇ ਇੱਕ ਦੂਜੇ ਨਾਲ ਨਹੀਂ ਜੁੜਨਗੇ, ਇੱਕ ਦੂਜੇ ਨਾਲ ਪਿਆਰ ਨਹੀਂ ਕਰਨਗੇ, ਤਾਂ ਉਦੋਂ ਤੱਕ ਰਾਸ਼ਟਰੀ ਏਕਤਾ ਜਿਹੜੀ ਆ ਸੰਭਵ ਹੀ ਨਹੀਂ ਆ। ਸੋ ਰਾਸ਼ਟਰੀ ਏਕਤਾ ਤੇ ਭਾਵਨਾਤਮਿਕ ਏਕਤਾ ਦੀ ਲੋੜ ਕੀ ਆ? ਲੋੜ ਕੀ ਆ ਇਹਦੇ ਵਿੱਚ? ਸੋ ਬਹੁਤ ਹੀ ਈਜ਼ੀ ਜਿਹਾ ਆ, ਇਹਨੂੰ ਜਿਹੜਾ ਮੈਨੂੰ ਜ਼ਿਆਦਾ ਐਕਸਪਲੇਨ ਕਰਨ ਦੀ ਜ਼ਰੂਰਤ ਨਹੀਂ ਆ, ਠੀਕ ਹੈ। ਸੋ ਇੱਕ ਸੰਯੁਕਤ ਕੌਮ ਦੇ ਨਿਰਮਾਣ ਦੇ ਲਈ, ਠੀਕ ਹੈ, ਇੱਕ ਜਿਹੜੀ ਸੰਯੁਕਤ ਕੌਮ ਜਿਹੜੀ ਬਣਾਉਣੀ ਆ, ਠੀਕ ਹੈ, ਭਾਰਤ ਨੂੰ ਇਕਜੁੱਟ ਇੱਕ ਰਾਸ਼ਟਰ ਬਣਾਉਣ ਦੇ ਲਈ ਜਿਹੜਾ ਕੌਮੀ ਏਕਤਾ ਦੀ ਲੋੜ ਆ, ਤਾਂ ਜੋ ਲੋਕਾਂ ਦੇ ਵਿੱਚ ਜਿਹੜਾ ਆ ਏਕਤਾ ਲਿਆਈ ਜਾਵੇ, ਕਾਰਜਾਂ ਨੂੰ ਮਜ਼ਬੂਤ ਕੀਤਾ ਜਾਵੇ, ਇਹਨਾਂ ਸੱਭਿਆਚਾਰ ਵੀ ਮਜ਼ਬੂਤ ਹੋਊਗਾ। ਜਾਤੀਵਾਦ ਨੂੰ ਖਤਮ ਕਰਨ ਦੇ ਲਈ, ਠੀਕ ਹੈ। ਸੋ ਜਿਹੜਾ ਆ ਇਹ ਕੌਮੀ ਏਕਤਾ ਦੇ ਵਿੱਚ ਜਾਤ ਪਾਤ ਜਿਹੜੇ ਆ ਜਾਂ ਖੇਤਰੀਵਾਦ ਆ, ਭਾਸ਼ਾਵਾਦ ਦੀਆਂ ਸਮੱਸਿਆਵਾਂ ਨੂੰ ਜਿਹੜਾ ਆ ਤੋੜਨ ਦੇ ਲਈ ਜਿਹੜਾ ਆ ਰਾਸ਼ਟਰੀ ਏਕਤਾ ਦੀ ਲੋੜ ਆ। ਸ਼ਾਂਤੀ ਦੇ ਵਿਕਾਸ ਦੇ ਲਈ, ਠੀਕ ਹੈ, ਰਾਸ਼ਟਰ ਦੇ ਵਿੱਚ ਜਿਹੜਾ ਦੇਸ਼ ਦੇ ਵਿੱਚ ਸ਼ਾਂਤੀ ਦੇ ਵਿਕਾਸ ਦੇ ਲਈ ਜਿਹੜਾ ਰਾਸ਼ਟਰੀ ਏਕਤਾ ਅਤੇ ਭਾਵਨਾਤਮਿਕ ਏਕਤਾ ਦੀ ਲੋੜ ਆ। ਆਰਥਿਕ ਤਰੱਕੀ ਦੇ ਲਈ, ਠੀਕ ਹੈ, ਜੇ ਲੋਕ ਰਲ ਮਿਲ ਕੇ ਰਹਿਣਗੇ, ਇੱਕ ਦੂਜੇ ਦਾ ਸਹਿਯੋਗ ਕਰਨਗੇ, ਤਾਂ ਹੀ ਆਰਥਿਕ ਤਰੱਕੀ ਹੋ ਸਕਦੀ ਆ। ਸਮਾਜਿਕ ਤਰੱਕੀ, ਸਮਾਜ ਵੀ ਤਾਂ ਹੀ ਤਰੱਕੀ ਕਰ ਸਕਦਾ ਆ ਜੇ ਲੋਕਾਂ ਦੇ ਵਿੱਚ ਜਿਹੜੇ ਆ ਸਾਰੇ ਵਿਵਾਦ ਖਤਮ ਹੋਣ, ਲੋਕ ਇਕਜੁੱਟ ਹੋਣ, ਇੱਕ ਦੂਜੇ ਦਾ ਸਹਿਯੋਗ ਕਰਨ, ਠੀਕ ਹੈ। ਵਿਦੇਸ਼ੀ ਹਮਲਿਆਂ ਦੀ ਧਮਕੀ ਦਾ ਸਾਹਮਣਾ ਕਰਨਾ, ਠੀਕ ਹੈ। ਕੋਈ ਵੀ ਵਿਦੇਸ਼ੀ ਹਮਲੇ, ਅਟੈਕ ਕਰਨ ਦੀ ਜਿਹੜੀ ਸਥਿਤੀ ਬਣਦੀ ਆ, ਤਾਂ ਉੱਥੇ ਜੇ ਲੋਕ ਸਹਿਯੋਗ ਕਰਨਗੇ ਫਿਰ ਹੀ ਜਿਹੜਾ ਸਾਹਮਣਾ ਕੀਤਾ ਜਾ ਸਕਦਾ ਆ।
ਭਾਰਤੀ ਸੱਭਿਆਚਾਰ ਦੇ ਵਿਕਾਸ ਦੇ ਲਈ, ਠੀਕ ਹੈ। ਸੋ ਰਾਸ਼ਟਰੀ ਏਕੀਕਰਨ ਦੀ ਲੋੜ ਆ ਭਾਰਤੀ ਸੱਭਿਆਚਾਰ ਦੇ ਵਿਕਾਸ ਦੇ ਲਈ, ਰਾਸ਼ਟਰ ਨੂੰ ਬਚਾਉਣ ਦੇ ਲਈ, ਆਪਣੇ ਰਾਸ਼ਟਰ ਨੂੰ ਸੁਰੱਖਿਅਤ ਰੱਖਣ ਦੇ ਲਈ, ਦੂਜਿਆਂ ਦੇ ਹਮਲਿਆਂ ਤੋਂ ਬਚਾਉਣ ਦੇ ਲਈ ਔਰ ਉਹਨੂੰ ਜਿਹੜਾ ਮਜ਼ਬੂਤ ਕਰਨ ਦੇ ਲਈ ਜ਼ਰੂਰਤ ਆ, ਰਾਸ਼ਟਰੀ ਔਰ ਭਾਵਨਾਤਮਿਕ ਏਕਤਾ ਦੀ ਲੋੜ ਆ। ਬੈਰੀਅਰਸ ਤੁਹਾਨੂੰ ਨਹੀਂ ਪੁੱਛੇ ਗਏ, ਬਟ ਆਪਾਂ ਕਰ ਲੈਂਦੇ ਹਾਂ। ਰੁਕਾਵਟਾਂ ਕੀ ਹੁੰਦੀਆਂ ਰਾਸ਼ਟਰੀ ਏਕਤਾ ਦੇ ਵਿੱਚ? ਫਿਰਕੂਵਾਦ। ਫਿਰਕੂਵਾਦ ਜਿਹੜਾ ਆ, ਖੇਤਰੀਵਾਦ ਆ, ਭਾਸ਼ਾਈ ਅੰਤਰ ਆ, ਜਾਤੀਵਾਦ ਆ, ਆਰਥਿਕ ਅਸਮਾਨਤਾਵਾਂ, ਠੀਕ ਹੈ, ਜਿਨ੍ਹਾਂ ਕਰਕੇ ਲੋਕਾਂ ਦੇ ਵਿੱਚ ਆਪਸੀ ਹਮੇਸ਼ਾ ਹੀ ਝਗੜੇ ਬਣੇ ਰਹਿੰਦੇ ਆ, ਇੱਕ ਦੂਜੇ ਦੇ ਨਾਲ ਲੜਦੇ ਆ, ਵਿਤਕਰਾ ਕਰਦੇ ਆ, ਠੀਕ ਹੈ। ਸੋ ਆਪਣੇ ਆਪ ਨੂੰ ਵਧੀਆ ਦੱਸਦੇ ਆ, ਦੂਸਰੇ ਨੂੰ ਮਾੜਾ ਦੱਸਦੇ ਆ, ਹੈ ਨਾ। ਸੋ ਇਸ ਤਰੀਕੇ ਦੇ ਨਾਲ ਇਹ ਜਿਹੜੀਆਂ ਰੁਕਾਵਟਾਂ ਜਿਹੜੀਆਂ ਰਾਸ਼ਟਰੀ ਏਕੀਕਰਨ ਦੇ ਵਿੱਚ ਜਿਹੜਾ ਆ ਆਉਂਦੀਆਂ ਆ, ਠੀਕ ਹੈ। ਇਸ ਤੋਂ ਇਲਾਵਾ ਹੋਰ ਵੀ ਨੇ, ਅਨਪੜ੍ਹਤਾ, ਠੀਕ ਹੈ, ਸੱਭਿਆਚਾਰਕ ਅਸਮਾਨਤਾਵਾਂ, ਚੰਗੀ ਲੀਡਰਸ਼ਿਪ ਦੀ ਕਮੀ, ਸਮਾਜਿਕ ਭੇਦਭਾਵ, ਗਲਤ ਸਿੱਖਿਆ, ਰਾਸ਼ਟਰੀ ਚਰਿੱਤਰ ਦੀ ਕਮੀ। ਇਹ ਸਾਰੀਆਂ ਕਮੀਆਂ ਵੀ ਕੀ ਕਰਦੀਆਂ ਆ? ਰਾਸ਼ਟਰੀ ਏਕਤਾ ਦੇ ਰਾਹ ਵਿੱਚ ਰੁਕਾਵਟਾਂ ਬਣਦੀਆਂ, ਕਿਉਂਕਿ ਜਦੋਂ ਤੱਕ ਲੋਕਾਂ ਨੂੰ ਸਮਝ ਨਹੀਂ ਹੋਊਗੀ, ਤਦ ਤੱਕ ਉਹ ਜਿਹੜਾ ਆ ਰਾਸ਼ਟਰੀ ਏਕਤਾ ਦੀ ਭਾਵਨਾ ਨੂੰ ਮਹਿਸੂਸ ਹੀ ਨਹੀਂ ਕਰ ਸਕਣਗੇ। ਉਸ ਤੋਂ ਬਾਅਦ ਰਾਸ਼ਟਰੀ ਏਕਤਾ ਦੇ ਵਿਕਾਸ ਲਈ ਸਿੱਖਿਆ ਤਰੀਕੇ ਅਤੇ ਸਾਧਨ। ਰਾਸ਼ਟਰੀ ਏਕਤਾ ਦੇ ਵਿਕਾਸ ਲਈ ਸਿੱਖਿਆ ਤਰੀਕੇ ਅਤੇ ਸਾਧਨ ਕੀ ਹੈ? ਪਹਿਲਾਂ ਪਾਠਕ੍ਰਮ ਦਾ ਪੁਨਰਗਠਨ, ਜਿਹਦੇ ਵਿੱਚ ਪ੍ਰਾਇਮਰੀ, ਸੈਕੰਡਰੀ ਅਤੇ ਯੂਨੀਵਰਸਿਟੀ ਪੱਧਰ 'ਤੇ, ਠੀਕ ਹੈ। ਸੋ ਇਸ ਪੱਧਰ ਦੇ ਉੱਤੇ ਜਿਹੜਾ ਕੀ ਕਰਨਾ ਆ, ਪਾਠਕ੍ਰਮ ਜਿਹੜਾ ਆ, ਠੀਕ ਹੈ। ਸੋ ਜਿਵੇਂ ਹੁਣ ਪ੍ਰਾਇਮਰੀ ਪੱਧਰ 'ਤੇ ਆ, ਰਾਸ਼ਟਰਵਾਦੀ ਦੀਆਂ ਜਿਹੜੀਆਂ ਰਾਸ਼ਟਰਵਾਦ ਦੀਆਂ ਕਹਾਣੀਆਂ, ਕਵਿਤਾਵਾਂ, ਗਾਣੇ ਜਿਹੜੇ ਆ ਬੱਚਿਆਂ ਨੂੰ ਸਿਖਾਉਣੇ, ਠੀਕ ਹੈ। ਸੈਕੰਡਰੀ ਪੱਧਰ ਦੇ ਉੱਤੇ ਰਾਸ਼ਟਰੀ ਸਾਹਿਤ, ਸਮਾਜਿਕ ਜਿਹੜੀ ਆ ਸਿੱਖਿਆ, ਨੈਤਿਕ ਸਿੱਖਿਆ, ਠੀਕ ਹੈ, ਧਾਰਮਿਕ ਅਗਵਾਈ, ਇਸ ਤਰੀਕੇ ਦੇ ਨਾਲ ਧਿਆਨ ਦੇਣਾ ਪਾਠਕ੍ਰਮ ਦੇ ਉੱਤੇ। ਔਰ ਯੂਨੀਵਰਸਿਟੀ ਦੇ ਉੱਤੇ ਵੱਖ-ਵੱਖ ਸਮਾਜਿਕ ਵਿਗਿਆਨ, ਭਾਸ਼ਾ, ਸਾਹਿਤ, ਸੱਭਿਆਚਾਰ, ਕਲਾ ਜਿਹੜੀਆਂ ਇਹਨਾਂ ਗਤੀਵਿਧੀਆਂ ਨੂੰ ਸ਼ਾਮਿਲ ਕਰਨਾ ਚਾਹੀਦਾ ਹੈ, ਠੀਕ ਹੈ। ਸੋ ਪਾਠਕ੍ਰਮ ਦਾ ਪੁਨਰਗਠਨ ਕਰਕੇ ਇਹਨੂੰ ਜਿਹੜਾ ਰਾਸ਼ਟਰੀ ਭਾਵਨਾਵਾਂ ਦੇ ਨਾਲ ਜਿਹੜਾ ਭਰਨ ਦੇ ਲਈ ਵਿਦਿਆਰਥੀਆਂ ਦੇ ਵਿੱਚ ਜਿਹੜਾ ਇਹ ਗਤੀਵਿਧੀਆਂ ਕਰਵਾਉਣੀਆਂ ਚਾਹੀਦੀਆਂ ਆ। ਉਸ ਤੋਂ ਬਾਅਦ ਪਾਠ ਸਹਾਇਕ ਕਿਰਿਆਵਾਂ ਕੀ ਹੋ ਸਕਦੀਆਂ ਜਿਹੜੀਆਂ ਕਿ ਬੱਚਿਆਂ ਦੇ ਵਿੱਚ ਰਾਸ਼ਟਰੀ ਭਾਵਨਾਵਾਂ ਨੂੰ ਭਰਨ? ਰਾਸ਼ਟਰੀ ਤਿਉਹਾਰ, ਸਵੇਰ ਦੀ ਪ੍ਰਾਰਥਨਾ, ਕੌਮੀ ਗੀਤ ਗਾਉਣੇ, ਕੌਮੀ ਝੰਡੇ ਦਾ ਆਦਰ, ਕੌਮੀ ਪ੍ਰਤੀਕਾਂ ਦਾ ਆਦਰ, ਰਾਸ਼ਟਰੀ ਭਾਸ਼ਾ ਦਾ ਸਨਮਾਨ, ਪ੍ਰੋਜੈਕਟ, ਠੀਕ ਹੈ। ਉਸ ਤੋਂ ਬਾਅਦ NCC, NSS, ਨਾਟਕ, ਵਾਦ ਵਿਵਾਦ, ਬਾਲਕ ਸਿੱਖਿਆ, ਠੀਕ ਹੈ। ਸੋ ਇਹ ਜਿਹੜੀਆਂ ਗਤੀਵਿਧੀਆਂ ਜਿਹੜੀਆਂ ਆ, ਐਕਟੀਵਿਟੀਜ਼ ਕਰਵਾਉਣੀਆਂ ਚਾਹੀਦੀਆਂ ਆ ਵਿਦਿਆਰਥੀਆਂ ਦੇ ਵਿੱਚ, ਠੀਕ ਹੈ। ਸੋ ਜਿਹੜਾ ਆ ਉਹ ਅਵੇਅਰ ਹੋ ਸਕਣ ਆਪਣੇ ਰਾਸ਼ਟਰ ਪ੍ਰਤੀ ਔਰ ਉਹਨਾਂ ਦੇ ਵਿੱਚ ਆਪਣੇ ਰਾਸ਼ਟਰ ਦੇ ਪ੍ਰਤੀ ਜਿਹੜੀਆਂ ਭਾਵਨਾਵਾਂ ਜਿਹੜੀਆਂ ਆ ਪੈਦਾ ਹੋ ਸਕਣ। ਪੁਸਤਕਾਂ ਦੇ ਵਿੱਚ ਜਿਹੜਾ ਆ ਸੁਧਾਰ, ਠੀਕ ਹੈ। ਪੁਸਤਕਾਂ ਦੇ ਵਿੱਚ ਜਿਹੜਾ ਆ ਅੱਜ ਦੇ ਸਮੇਂ 'ਚ ਸਭ ਤੋਂ ਵੱਡੀ ਲੋੜ ਆ ਕਿ ਪਾਠ ਪੁਸਤਕਾਂ ਦੇ ਵਿੱਚ ਸੁਧਾਰ ਕਰਨ ਦੀ ਲੋੜ ਆ, ਠੀਕ ਹੈ। ਪਾਠ ਪੁਸਤਕਾਂ ਨੂੰ ਦੇਸ਼ ਦੇ ਹੋਰਨਾਂ ਹਿੱਸਿਆਂ ਦੇ ਵਿੱਚ ਰਹਿਣ ਵਾਲੇ ਲੋਕਾਂ ਦੀਆਂ ਜਿਹੜੀਆਂ ਉਹਨਾਂ ਦੀਆਂ ਭਾਵਨਾਤਮਕ ਏਕਤਾਵਾਂ ਆ, ਠੀਕ ਆ, ਉਹਨਾਂ ਨੂੰ ਸਮਝਣ ਦੇ ਲਈ, ਉਤਸ਼ਾਹਿਤ ਕਰਨ ਦੇ ਲਈ ਤਿਆਰ ਕੀਤਾ ਜਾਣਾ ਚਾਹੀਦਾ ਆ। ਨਾਲ ਦੀ ਨਾਲ ਜਿਵੇਂ ਫਿਰਕੂਪੁਣਾ, ਖੇਤਰਵਾਦ ਆ, ਇਹੋ ਜਿਹੀਆਂ ਜਿਹੜੀਆਂ ਸਮੱਸਿਆਵਾਂ ਆ, ਇਹਨਾਂ ਦੀ ਚਰਚਾ ਜਿਹੜੀ ਕਰਨੀ ਚਾਹੀਦੀ ਆ, ਜਿਹਦੇ ਨਾਲ ਵਿਦਿਆਰਥੀ ਜਿਹੜੇ ਆ ਪੂਰੀ ਤਰ੍ਹਾਂ ਜਾਗਰੂਕ ਹੋ ਸਕਣ ਔਰ ਪੁਸਤਕਾਂ ਦੇ ਵਿੱਚ ਸੱਚਾਈ ਦਾ ਵੱਧ ਤੋਂ ਵੱਧ ਪ੍ਰਗਟਾਵਾ ਹੋਣਾ ਚਾਹੀਦਾ ਆ।
ਸਿੱਖਿਆ ਦੀ ਰਾਸ਼ਟਰੀ ਪ੍ਰਣਾਲੀ, ਠੀਕ ਹੈ, ਜੋ ਦੇਸ਼ ਦੇ ਵਿੱਚ ਕਹਿੰਦੇ ਕਿ ਏਕਤਾ ਸਥਾਪਿਤ ਕਰਨ ਦੇ ਲਈ ਸਿੱਖਿਆ ਦੇ ਵਿੱਚ ਜਿਹੜੀ ਆ ਰਾਸ਼ਟਰੀ ਪ੍ਰਣਾਲੀ ਦੇ ਤਹਿਤ ਹੋਣੀ ਚਾਹੀਦੀ ਆ। ਪ੍ਰਾਈਮ ਤੋਂ ਲੈ ਕੇ ਯੂਨੀਵਰਸਿਟੀ ਦੇ ਤੱਕ ਕੀ ਆ ਇੱਕ ਪ੍ਰਣਾਲੀ ਜਿਹੜੀ ਰਾਸ਼ਟਰੀ ਪ੍ਰਣਾਲੀ ਹੋਣੀ ਚਾਹੀਦੀ ਆ। ਸਿੱਖਿਆ ਦੀ ਰਾਸ਼ਟਰੀ ਨੀਤੀ, ਠੀਕ ਹੈ, ਰਾਸ਼ਟਰੀ ਨੀਤੀ ਕਿ ਪ੍ਰਾਇਮਰੀ ਸਕੂਲ ਤੋਂ ਲੈ ਕੇ ਯੂਨੀਵਰਸਿਟੀ ਪੱਧਰ ਤੱਕ ਇੱਕੋ ਪੈਟਰਨ ਹੋਣਾ ਚਾਹੀਦਾ ਆ, ਠੀਕ ਹੈ। ਸੋ ਜਿਵੇਂ ਦਾਖਲੇ ਸੰਬੰਧੀ ਵਿਦਿਆਰਥੀਆਂ ਨੂੰ ਬੁੱਧੀ ਅਤੇ ਯੋਗਤਾ ਦੇ ਆਧਾਰ ਦੇ ਉੱਤੇ ਜਿਹੜਾ ਦਾਖਲਾ ਜਿਹੜਾ ਦੇਣਾ ਚਾਹੀਦਾ ਆ। ਵਜ਼ੀਫੇ ਇਹਦੇ ਵਿੱਚ ਜਿਹੜਾ ਜਾਤ, ਸਮਾਜ ਅਤੇ ਧਰਮ ਦੇ ਆਧਾਰ 'ਤੇ ਨਹੀਂ ਹੋਣੇ ਚਾਹੀਦੇ, ਇਹ ਵੀ ਬੁੱਧੀ ਅਤੇ ਯੋਗਤਾ ਦੇ ਆਧਾਰ 'ਤੇ ਹੋਣੇ ਚਾਹੀਦੇ ਆ। ਪ੍ਰਵਾਸ, ਇੱਕ ਰਾਜ ਅਤੇ ਦੂਜੇ ਰਾਜ ਵਿਚਕਾਰ ਵਿਦਿਆਰਥੀਆਂ ਦੇ ਜਿਹੜਾ ਰਹਿਣ ਦੇ ਲਈ, ਪ੍ਰਵਾਸ ਦੇ ਲਈ ਜਿਹੜਾ ਆ ਘਰੇਲੂ ਪਾਬੰਦੀਆਂ ਜਿਹੜੀਆਂ ਆ ਉਹ ਹਟਾ ਦੇਣੀਆਂ ਚਾਹੀਦੀਆਂ ਆ। ਸੰਸਥਾਵਾਂ ਦੀ ਪਹਿਚਾਣ, ਅਜਿਹੀਆਂ ਸੰਸਥਾਵਾਂ ਜਿਹੜੀਆਂ ਕਿ ਪੱਖਪਾਤੀ ਰਵੱਈਏ ਨੂੰ ਉਤਸ਼ਾਹਿਤ ਕਰਦੀਆਂ ਆ, ਉਹਨਾਂ ਨੂੰ ਮਾਨਤਾ ਨਹੀਂ ਦੇਣੀ ਚਾਹੀਦੀ, ਇਹਨਾਂ ਦੀ ਜਿਹੜੀ ਮਾਨਤਾ ਨੂੰ ਰੱਦ ਕਰ ਦੇਣੀ ਚਾਹੀਦੀ ਆ, ਠੀਕ ਹੈ। ਸਿੱਖਿਆ ਦੇ ਲਈ ਇਹ ਰੀਤੀ ਹੋਣੀ ਚਾਹੀਦੀ ਆ ਕਿ ਦਾਖਲੇ ਸੰਬੰਧੀ ਤੇ ਵਜ਼ੀਫੇ ਬੁੱਧੀ ਦੇ ਅਤੇ ਯੋਗਤਾ ਦੇ ਆਧਾਰ 'ਤੇ ਦਿੱਤੇ ਜਾਣੇ। ਪ੍ਰਵਾਸ ਦੇ ਲਈ ਇੱਕ ਸਟੇਟ ਤੋਂ ਜਦੋਂ ਦੂਜੀ ਸਟੇਟ ਦੇ ਵਿੱਚ ਵਿਦਿਆਰਥੀ ਜਾਂਦਾ ਹੈ ਤਾਂ ਉਹਦੇ 'ਤੇ ਕੋਈ ਪਾਬੰਦੀ ਜਿਹੜੀ ਹੈ ਨਹੀਂ ਹੋਣੀ ਚਾਹੀਦੀ, ਘਰੇਲੂ ਪਾਬੰਦੀਆਂ ਹਟਾ ਦੇਣੀਆਂ ਚਾਹੀਦੀਆਂ ਅਤੇ ਸੰਸਥਾਵਾਂ ਦੀ ਪਹਿਚਾਣ ਕਰਨੀ ਚਾਹੀਦੀ ਹੈ, ਠੀਕ ਹੈ। ਜੋ ਸੰਸਥਾਵਾਂ ਪੱਖਪਾਤ ਦੇ ਉੱਪਰ ਚੱਲਦੀਆਂ, ਉਹਨਾਂ ਨੂੰ ਜਿਹੜਾ ਆ ਮਾਨਤਾ ਨਹੀਂ ਦਿੱਤੀ ਜਾਣੀ ਚਾਹੀਦੀ। ਸੋ ਰਾਸ਼ਟਰੀ ਏਕਤਾ ਦਾ ਅਤੇ ਉਦੇਸ਼, ਠੀਕ ਹੈ, ਸਿੱਖਿਆ ਦਾ ਮੁੱਖ ਉਦੇਸ਼ ਆ ਰਾਸ਼ਟਰੀ ਏਕਤਾ ਨੂੰ ਕਾਇਮ ਰੱਖਣਾ। ਇਹ ਉਦੇਸ਼ ਸਾਡੇ ਦੇਸ਼ ਦੀ ਤਰੱਕੀ ਖੁਸ਼ਹਾਲੀ ਦਾ ਆਧਾਰ ਹੈ। ਕੁਝ ਦੇਸ਼ ਦੇ ਹਿੱਸਿਆਂ ਵਿੱਚ ਹੋ ਰਹੇ ਜਿਹੜੇ ਆ ਫਿਰਕੂਵਾਦ ਜਾਂ ਰਾਸ਼ਟਰੀ ਅਖੰਡਤਾ ਜਿਹੜੀ ਆ, ਉਹਦੇ ਲਈ ਜਿਹੜਾ ਆ ਉਸ ਖਤਰੇ ਨੂੰ ਜਿਹੜਾ ਆ ਘਟਾਉਣਾ ਆ। ਇਸ ਤੋਂ ਜਿਹੜਾ ਆ ਸਾਨੂੰ ਫਿਰਕੂਵਾਦ ਜਾਂ ਜਿਹੜਾ ਆ ਖੇਤਰਵਾਦ ਆ, ਇਹਨਾਂ ਤੋਂ ਸਾਨੂੰ ਬਚਣਾ ਚਾਹੀਦਾ ਆ ਔਰ ਰਾਸ਼ਟਰ ਨੂੰ ਜਿਹੜਾ ਆ, ਰਾਸ਼ਟਰੀ ਏਕਤਾ ਨੂੰ ਜਿਹੜਾ ਆ ਇਹਦਾ ਵਿਕਾਸ ਜਿਹੜਾ ਆ ਕਰਨਾ ਚਾਹੀਦਾ ਆ, ਠੀਕ ਹੈ। ਸੋ ਇਹ ਜਿਹੜਾ ਤੁਹਾਡਾ ਕੁਐਸਚਨ ਸੀਗਾ, ਰਾਸ਼ਟਰੀ ਏਕਤਾ ਵਾਲਾ ਕੁਐਸਚਨ ਸੀਗਾ, ਠੀਕ ਹੈ, ਬਹੁਤ ਹੀ ਈਜ਼ੀ ਜਿਹਾ ਕੁਐਸਚਨ ਆ ਔਰ ਮੈਂ ਤੁਹਾਨੂੰ ਇਹ ਜਿਹੜਾ ਆ ਕਰਵਾ ਦਿੱਤਾ ਆ। ਸੋ ਇਸ ਤੋਂ ਬਾਅਦ ਆਪਾਂ ਜਿਹੜਾ ਫੋਰਥ ਯੂਨਿਟ ਦਾ ਇੱਕ ਲਾਸਟ ਟੌਪਿਕ ਕਰਨਾ, ਜਿਹੜਾ ਮੈਂ ਤੁਹਾਨੂੰ ਸ਼ਾਰਟ ਦੇ ਲਈ ਕਰਵਾਉਣਾ ਆ। ਸੋ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਫੁੱਲ ਸਿਲੇਬਸ ਵੀਡੀਓ ਦਾ ਜਿਹੜਾ ਆ ਨੋਟਸ PDF ਆ, ਤੁਸੀਂ ਅਗਰ ਡਾਊਨਲੋਡ ਕਰਨਾ ਚਾਹੁੰਦੇ ਤਾਂ ਉੱਥੋਂ ਕਰ ਸਕਦੇ ਹੋ। ਸੋ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਸ਼ੇਅਰ ਕਰ ਦਿਓ। Thank you so much.